ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੰਦੀਪ ਜੀ ਠੀਕ ਠਾਕ ਆਂਦੇ, ਕੱਲ ਢਿੱਲੇ ਹੋ ਗਏ।
ਹੋਰ ਬਾਈ ਜੀ ਕਿੱਦਾਂ ਜੀ? ਵਧੀਆ ਮੇਰਾ ਜੀ। ਹਾਂ ਜੀ ਹਾਂ, ਸੈੱਟ ਹੈ ਜੀ ਹੁਣ।
ਹਾਂ, ਠੀਕ ਹੁਣ?
ਮੇਰਾ ਮੇਰਾ ਚਲੋ ਹੋਰ ਸੁਣਾਓ ਜੀ।
ਚਲ ਸ਼ੁਕਰ ਹੈ ਮਹਾਰਾਜ ਦਾ, ਬਸ ਕਿਰਪਾ ਗੁਰੂ ਰਾਮਦਾਸ ਦੀ, ਬਾਬਾ ਦੀਪ ਸਿੰਘ ਦੀ, ਬਸ ਚੜ੍ਹਦੀ ਕਲਾ।
ਚਲੋ ਚੜ੍ਹਦੀ ਕਲਾ ਰੱਖੇ ਜੀ।
ਹਾਂਜੀ ਹਾਂਜੀ, ਬਸ ਕਿਰਪਾ ਗੁਰੂ ਰਾਮਦਾਸ ਜੀ, ਇਦਾਂ ਹੀ ਚੱਲੀ ਜਾਂਦਾ ਭੈਣ ਭਰਾਵਾਂ ਦਾ।
ਕਿਵੇਂ ਚੱਲਦਾ? ਵਧੀਆ ਚੱਲ ਰਿਹਾ ਕੰਮ ਜੀ? ਹਾਂ ਬਸ ਜੀ ਬਸ।
ਕਿਸੇ ਵੇਲੇ ਠੰਡਾ ਹੋ ਗਿਆ, ਕਿਸੇ ਵੇਲੇ ਗਰਮ ਹੋ ਗਿਆ ਕੰਮ।
ਆ ਚਲੋ ਚੱਲੀ ਜਾਂਦੇ, ਇਹ ਕੰਮ ਹੀ ਹੈ।
ਗੱਲ ਦਾ ਕੀ ਹੈ ਸੰਦੀਪ ਜੀ ਅਸਲੀ, ਇੱਕ ਤਾਂ ਲੇਬਰ ਨਹੀਂ ਮਿਲਦੀ ਤੇ ਇੱਕ ਦੁੱਧ ਦਾ ਰੇਟ ਡੰਗਰਾਂ ਦੇ ਮੁਕਾਬਲੇ ਘੱਟ ਆ।
ਹਾਂਜੀ ਹਾਂ, ਦੁੱਧ ਦਾ ਘਾਟਾ ਬਸ ਫਰਕ ਪੈਂਦਾ।
ਡੰਗਰਾਂ ਦਾ ਰੇਟ ਜ਼ਿਆਦਾ, ਦੁੱਧ ਦਾ ਘੱਟ ਆ। ਤੇ ਇੱਕ ਲੇਬਰ ਨਹੀਂ ਮਿਲਦੀ, ਸਾਨੂੰ ਨਹੀਂ ਮਿਲਦੀ, ਕਿਸੇ ਨੂੰ ਨਹੀਂ ਮਿਲਦੀ, ਕਿਸੇ ਨੂੰ ਨਹੀਂ ਮਿਲਦੀ।
ਨਹੀਂ ਨਹੀਂ ਨਹੀਂ, ਆ ਕਿਸੇ ਨੂੰ ਮਿਲਦੀ ਬਿਲਕੁਲ ਜੀ।
ਤੇ ਵੰਡ ਦਾ ਰੇਟ ਜ਼ਿਆਦਾ ਵਾ, ਡੰਗਰਾਂ ਦਾ ਵੀ ਜ਼ਿਆਦਾ ਮੁਕਾਬਲੇ, ਹਨਾ।
ਆ ਆ ਕੀ ਕਰੂ ਬੰਦਾ ਜੀ ਫਿਰ, ਦੱਸੋ ਨਾ ਜੀ, ਔਖਾ ਹੋ ਜਾਂਦਾ।
ਹਾਂ, ਦੁੱਧ ਦਾ ਰੇਟ ਹੋਵੇ, ਨਕਲੀ ਦੁੱਧ ਬਣੀ ਜਾਂਦਾ, ਰੇਟ ਨਹੀਂ ਮਿਲਦਾ ਸਾਰਿਆਂ ਦਾ।
ਨਾ ਨਾ ਨਾ, ਬਿਲਕੁਲ ਜੀ।
ਗੱਲ ਆਈ, ਹੋਰ ਕੋਈ ਗੱਲ ਕੋਈ ਨਹੀਂ।
ਚਲੋ ਕਿੰਨੀ ਹੈ ਬਾਈ ਜੀ ਅੱਜ ਫਿਰ?
ਅੱਜ ਮੈਂ ਤਿੰਨ ਗਾਈਆਂ ਪਾਵਾਂਗੇ ਤੇ ਛੇ ਸੱਤ ਮਹੀਆਂ ਪਾਵਾਂਗੇ, ਇੱਕ ਝੋਟੀ, ਦੋ ਤਾਂ ਮਰੀਆਂ, ਬੱਚੇ ਮਰੇ, ਇੱਕ ਪਾਵਾਂ ਬੱਚਾ ਮਰੀ, ਇੱਕ ਬੱਚਾ ਮਰੀ।
ਹਾਂਜੀ
ਜਲੰਧਰ ਦੇ ਬੰਦੇ ਆਪਣੇ ਕੋਲ ਡੰਗਰ ਅੱਗੇ ਖੜਦੇ ਤੇ ਉਹਨਾਂ ਲੈ ਲਈ ਇੱਕ।
ਠੀਕ ਆ, ਕਰੀ ਸ਼ੁਰੂ ਜੀ ਫਿਰ, ਦੱਸੋ ਬਾਈ ਜੀ ਫਿਰ।
ਹਾਂਜੀ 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 ਹਾਂਜੀ। ਆਹ ਮੈਂ ਦੂਜਾ ਸੁਭਾ ਜੀ, ਉਹ ਬੱਚਾ ਜੀ ਮਗਰ ਆ ਆਹ ਉਰਲਾ ਬੱਚਾ, ਅੱਠਾਂ ਦਾ ਅੱਠਾਂ ਨੌਂ ਦਿਨਾਂ ਦੀ ਸੂਈ ਹੋਊਗੀ, ਕੋਈ ਦਸਾਂ ਦੀ ਲਾ ਲੇ ਖੋਲ ਬੜੀ।
ਆ ਲਾਲ ਹੈ ਜੀ, ਠੀਕ ਹੈ ਜੀ। ਖੋਲੋ ਦੁੱਧ ਜੀ, ਗਿਆਰਾਂ ਬਾਰਾਂ ਖੋਲੋ ਜੀ।
ਦੁੱਧ ਗਿਆਰਾਂ ਬਾਰਾਂ ਕਿਲੋ ਹੈਗਾ ਜੀ। ਹਾਂਜੀ ਹਾਂਜੀ ਹਾਂਜੀ
ਲਓ ਜੀ, ਗਿਆਰਾਂ ਬਾਰਾਂ ਕਿਲੋ ਦੁੱਧ ਤਿਆਰ ਹੈ ਜੀ। ਤੇ ਚੈੱਕ ਕਰੋ, ਆਹ ਦੇਖੋ ਵੈੜ ਉੱਚੀ ਪੂਰੀ ਤੇ ਨਸਲ ਵਿੱਚ ਪੂਰੀ, ਦੇਖੋ।
ਹਾਂਜੀ।
ਬਸ ਠੀਕ ਹੈ ਜੀ। ਚਵਾ ਚੂ ਵਧੀਆ ਨਾ ਬਾਈ ਜੀ?
ਹਾਂ, ਵਧੀਆ ਵੀਰ ਜੀ, ਵਧੀਆ, ਕੋਈ ਗੱਲ ਨਹੀਂ, ਕੋਈ ਜਵਾਬ ਦਾ ਗੱਲ, ਕੋਈ ਸੀਲ ਠੰਡੀ ਬਹੁਤ ਹੈ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਆ ਜਾਓ, ਘੁਮਾ ਲਓ ਕਰਾ ਦੀ। ਬਸ ਠੀਕ ਆ, ਲੈ ਚਲੋ। ਹਾਂਜੀ ਭਾਜੀ,
ਸੰਦੀਪ ਜੀ ਮੁੱਲ ਕਰਾ ਲਓ ਇਹਦਾ ਪੰਜਾਹ ਪੰਤਾਲੀ, ਹਾਂ ਤੇ ਨਾਲ ਚਾਲੀ ਹਜ਼ਾਰ ਦੀ ਦੇ ਦਾਂਗੇ।
ਜਾਣ ਦਿਓ। ਬਸ ਠੀਕ, ਫੋਨ ਬੰਦ ਕਰੋ।
ਹੋਰ ਇਹ ਕਾਹ ਬੈਠ ਨਹੀਂ ਸੂਈ ਆ ਆਹ ਵੱਛੀ ਜਿਹੀ।
ਇਹ ਗੱਭਣ ਹੈ ਜੀ? ਆ ਵੱਡੀ, ਠੀਕ ਹੈ।
ਹਾਂਜੀ ਹਾਂਜੀ, ਇਹਨੂੰ ਕੋਈ ਮਹੀਨੇ ਦੀ ਲਾ ਲੇ, ਇਹਨੂੰ ਕੋਈ ਡੇਢ ਦੀ ਵੀ ਲਾ ਲੇ, ਆਪਣੀ ਸਮਝ ਕਰੇ।
ਹਾਂਜੀ, ਆ ਜੀ ਸਾਂਝੀ ਕਰ, ਬਿਲਕੁਲ ਜੀ ਬਿਲਕੁਲ।
ਹਾਂਜੀ, ਕੋਈ ਗੱਲ ਨਹੀਂ ਹਨਾ, ਤੇ ਕੋਈ ਦਿਹਾੜੀ ਨਾਲ ਵਾਧੂ ਹੁੰਦਾ, ਘੱਟ ਹੋ ਸਕਦਾ।
ਤੇ ਦੁੱਧ ਬਾਈ ਜੀ, ਦੁੱਧ
ਹਾਂਜੀ, ਦੁੱਧ ਸੰਦੀਪ ਜੀ ਅੱਠ ਕਿਲੋ ਨੌ ਕਿਲੋ ਦੁੱਧ ਹੋਊਗਾ ਠੰਡਾ, ਅੱਠ ਕਿਲੋ ਲਾਓ, ਨੌ ਨਾ ਲਾਓ। ਆਪਣੇ ਕੋਲ ਅੱਜ ਹੀ ਆਈ ਆ ਤੇ ਰੱਸੀ ਪਾ ਕੇ ਆਪਾਂ ਚੋਨੇ ਆ, ਕੋਈ ਹਿਲਦੀ ਹੁੰਦੀ ਨਹੀਂ, ਕੋਈ ਗੱਲ ਬਾਤ ਨਹੀਂ, ਕਿਸੇ ਇਹ ਨਾ ਕੋਈ ਸ਼ਾਹੀ ਵਾਲੇ ਕੋਈ ਗੱਲਬਾਤ ਹੈ, ਕੋਈ ਕਿਸੇ ਰਕਮ ਦੀ ਗੱਲਬਾਤ ਨਹੀਂ।
ਠੀਕ ਹੈ। ਹਾਂ ਹੂੰ ਠੀਕ ਹੈ ਜੀ, ਠੀਕ ਹੈ। ਤੋਰ
ਦੁੱਧ ਹੋ ਸਕਦਾ ਦਸ ਗਿਆਰਾਂ ਕਿਲੋ ਕਰ ਦੂ, ਵਧੀਆ ਡੰਗ ਸੇਵਾ ਕਰੂ। ਬਾਕੀ ਹੁਣ ਜਿੰਨਾ ਹੈਗਾ ਆਪਾਂ ਓਨੇ ਦੀ ਗੱਲ ਕਰਦੇ ਹਾਂ, ਤੇ ਦਸ ਕਰਦੀ ਬਾਰਾਂ ਕਰਦੀ, ਜਿੱਦਾਂ ਕੋਈ ਪਾਊ ਉਦਾਂ ਦਾ ਚੋਊ।
ਬਸ, ਬਿਲਕੁਲ ਬਿਲਕੁਲ ਜੀ। ਬਸ ਜੀ ਬਸ ਬਸ, ਉਹ ਜਿਹਾ ਲੈ ਲਓ, ਬਿਲਕੁਲ। ਲਓ ਜੀ, ਇਹ ਇਹ ਵੀ ਚੈੱਕ ਆ ਲਓ, ਚੈੱਕ ਕਰਾ ਦੇ। ਆ ਜਾਓ ਆ ਜਾਓ ਆ ਜਾਓ, ਲਿਆਓ ਕਰਾ ਦੇ।
ਤੇ ਨੱਥ ਲਾਈ ਹੈ ਜੀ ਥੋੜੀ ਤਾਂ
ਹਾਂਜੀ ਹਾਂਜੀ, ਹਾਂਜੀ ਬਾਈ ਜੀ।
ਸੰਦੀਪ ਜੀ, ਮੁੱਲ ਜੋ ਮਰਜ਼ੀ ਕਰ ਦਈਏ, ਆਪਾਂ ਜਾਇਜ਼ ਹੀ ਕਰਨਾ, ਵੇਚਣ ਵਾਲਾ ਕੰਮ ਕਰਨਾ। ਮੁੱਲ ਕਰਾ ਲਓ ਪੈਂਤੀ ਹਜ਼ਾਰ, ਪੈਂਤੀ ਦੀ ਵਿਕਦੀ, ਬੱਤੀ ਦੀ ਵਿਕਦੀ, ਵਿਕਦੀ ਤੀਹ ਦੀ ਵੀ ਆ। ਹਾਂ ਤੇ ਨਾਲ ਸਤਾਈ ਹਜ਼ਾਰ ਦੀ, ਸਤਾਈ ਹਜ਼ਾਰ ਦੀ ਚੱਲਣ ਦਿਓ।
ਸਤਾਈ ਹਜ਼ਾਰ ਦੀ। ਮੈਂ ਨਿਬੇੜੋ ਕੰਮ ਜੀ ਨਹੀਂ ਆ ਤੇ।
ਹਾਂ, ਐਵੇਂ ਬੜੀ ਸੰਦੀਪ ਜੀ, ਆਹ ਨਾ ਵਹਿੜ ਰੱਖੀ ਭਾਈ ਆਵੇ ਥੋੜੀ, ਮੈਨੂੰ ਕਿਸੇ ਨੇ ਦਿੱਤੀ ਡੱਕ ਕੇ ਬਾਈ, ਉਹਨੇ ਧੋਖਾ ਕੀਤਾ, ਪਰ ਆਪਾਂ ਨਹੀਂ ਕਰਨਾ।
ਅੱਛਾ ਜੀ, ਹਾਂ, ਅੱਛਾ, ਹਾਂ
ਜੇ ਮੈਂ ਵੀ ਕਰਦਾ ਤੇ ਫਿਰ ਉਹ 'ਚ ਤੇ ਮੇਰੇ 'ਚ ਫਰਕ ਕੋਈ ਨਹੀਂ ਰਹਿਣਾ, ਹਨਾ?
ਹਾਂ, ਸਹੀ ਸਹੀ ਗੱਲ ਹੈ, ਬਿਲਕੁਲ ਜੀ, ਬਿਲਕੁਲ।
ਹਾਂ, ਜੇ ਉਹਨੇ ਗਾਲਾਂ ਕੱਢੀਆਂ, ਮੈਂ ਵੀ ਉਹਨੂੰ ਕਰਦੀ, ਫਿਰ ਕੋਈ ਫਰਕ ਨਹੀਂ ਉਹ 'ਚ।
ਨਹੀਂ ਫਰਕ ਨਹੀਂ ਪਿਆ।
ਹਾਂ, ਉਹਨੇ ਆਪਣਾ ਕੀਤਾ ਜੀ ਸਦਕੇ, ਕੋਈ ਗੱਲ ਨਹੀਂ, ਉਹਦਾ ਮਹਾਰਾਜ ਭਲਾ ਕਰੇ, ਕੋਈ ਗੱਲ ਨਹੀਂ, ਹਨਾ?
ਹਾਂ, ਬਿਲਕੁਲ ਜੀ, ਬਿਲਕੁਲ,
ਆਪਾਂ ਦੋ ਹਜ਼ਾਰ ਘੱਟ ਹਜ਼ਾਰ ਘੱਟ ਵੀ ਜਾਊਗਾ, ਕੋਈ ਪਰਵਾਹ ਨਹੀਂ।
ਕੋਈ ਗੱਲ ਨਹੀਂ।
ਧਾਰ ਦਾ ਕੋਈ ਫਰਕ ਨਹੀਂ ਹੈ, ਦੋ ਚੌਂ ਤਰ੍ਹਾਂ ਹੋ ਸਕਦਾ ਹੋਵੇ, ਨਹੀਂ ਤਾਂ ਨਹੀਂ ਹੋਊਗਾ।
ਠੀਕ ਆ। ਹਾਂਜੀ,
ਮਗਲੇ ਨੇ ਮਗਲਾ ਚੁਗਲੇ ਅਗਲੇ ਸੀਲ ਠੰਡੀ ਹੈ, ਦੁੱਧ ਨੌ ਕਿਲੋ ਲੀਟਰ ਵਾਲਾ ਹੋਊਗਾ।
ਠੀਕ ਆ, ਬਸ ਠੀਕ ਆ।
ਉਹ ਵੱਛਾ ਜੀ ਗੇਟ ਨਸਲ ਦਾ ਇਹਨੇ ਬਰੀਡ ਬਣਾ ਕੇ ਬਣਾ ਲਏ ਹੋਰ ਬਈ।
ਤੋਰੋ ਜੀ, ਲਓ ਜੀ, ਵੇਖ ਲਓ।
ਹਾਂਜੀ, ਤੇ ਜਵਾਬ ਮੈਂ ਇੱਕ ਨੰਬਰ, ਸੀਲ ਠੰਡੀ ਵਧੀਆ।
ਚਲੋ ਬਸ ਠੀਕ ਆ, ਤੋਰੋ ਜੀ।
ਹਾਂਜੀ ਹਾਂਜੀ। ਹੁਣ ਘਰਾਂ ਵਾਲਿਆ ਕੌਣ ਧੋਖਾ ਕਰਨਾ, ਸਾਨੂੰ ਨੀ ਲੋਕੀ ਛੱਡਦੇ।
ਆ ਨਹੀਂ ਜੀ ਭਾਜੀ, ਨਹੀਂ, ਬਿਲਕੁਲ ਜੀ।
ਹਾਂਜੀ ਹਾਂਜੀ।
ਆ ਆ ਜਾਓ ਜੀ, ਆ ਜਾਓ, ਆ ਜਾਓ। ਲਿਆਓ, ਵਹਾਓ ਮੂੰਹ। ਬਸ ਠੀਕ, ਚਲੋ। ਹਾਂਜੀ ਭਾਜੀ,
ਸੰਦੀਪ ਜੀ, ਮੁੱਲ ਪੰਜੀ, ਬਾਈ, ਵੀਹ, ਅਠਾਰਾਂ, ਅਠਾਰਾਂ ਹਜ਼ਾਰ ਦੀ ਚੱਲਣ ਦੇ।
ਅਠਾਰਾਂ ਹਜ਼ਾਰ ਦੇ ਦੀ। ਬਸ ਚੱਲੋ ਹੁੰਦਾ ਅੱਜ।
ਹਾਂ, ਵਾਹ ਵਿਚਾਰੇ, ਦੁੱਧ ਨੌ ਕਿਲੋ ਅੱਠ ਕਿਲੋ ਠੰਡਾ ਹੋਊਗਾ, ਪਾਣੀ ਵਰਗਾ, ਕਹਿਣ ਵਾਲਾ ਨਹੀਂ ਜੇ ਲੀਟਰਾਂ ਵਾਲਾ ਹੈਗਾ ਹੈਗਾ।
ਬਸ ਠੀਕ ਹੈ, ਹੈਗਾ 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 ਜੀ, ਠੀਕ।
ਇਹ ਗੱਲ ਹੋਰ ਵੀ ਮੈਂ ਸੁਣ ਲਈ ਕੋਈ ਉਹ ਗੱਲਾਂ ਬਾਤਾਂ ਨਹੀਂ ਆਪਣੀ, ਜੇ ਦੁੱਧ ਬਾਰਾਂ ਤੇ ਦਸ ਲਿਖਣਾ, ਜਿੰਨਾ ਦੁੱਧ ਓਨਾ ਦੱਸਾਂਗੇ, ਲੋਕਾਂ ਦਾ ਕੰਮ ਆਪਣੇ ਕੋਲ ਨਹੀਂ ਹੈਗਾ, ਜੋ ਕੋ ਮਰਜ਼ੀ ਕਰਦਾ ਮੈਂ ਜੀ ਸਦਕੇ ਕਰੇ ਕੋਈ।
ਹਾਂਜੀ, ਨਾ ਬਿ- ਬਿਲਕੁਲ ਜੀ, ਬਸ ਜੀ, ਬਸ ਬਸ
ਆਹ ਤਾਜੀ ਸੂਈ ਝੋਟੀ ਸੰਦੀਪ ਤੋਂ ਜਾਸੂਆ।
ਠੀਕ ਹੈ ਜੀ।
ਹਾਂਜੀ, ਵੇਖੋ ਝੋਟੀ ਨੂੰ ਕੋਈ ਮਾਰ ਦੀ ਲਾ ਲੇ, ਇਹਨੂੰ ਕੋਈ ਜਿੱਦੀ ਮਰਜ਼ੀ ਲਾ ਲੇ।
ਹਾਂਜੀ, ਹਾਂ, ਬਿਲਕੁਲ ਰਾਜੀ ਪੂਰੀ ਝੋਟੀ ਜੀ।
ਹਾਂ ਹਾਂਜੀ, ਤੇ ਸੂਈ ਚੌਥੇ ਪੰਜਵੇਂ ਦਿਨ ਦੀ ਸੂਈ ਜੀ। ਆਹ ਬੱਚਾ ਜੀ ਨਹਾ ਨਾਲ ਹੋਇਆ ਕੱਟਾ ਹੀ ਮਾਰ ਤੇ ਹੁਣ ਗਿਆਰਾਂ ਬਾਰਾਂ ਕਿਲੋ ਬੋਲੋ, ਗਿਆਰਾਂ ਕਿਲੋ ਡੱਬੇ ਵਾਲਾ ਲੀਟਰ ਮਾਰ ਕੇ ਦੇਵਾਂਗੇ।
ਕੱਟਾ ਜੀ, ਕੱਟਾ। ਚਲ ਤੋਰੋ ਜੀ। ਦੁੱਧ ਜੀ ਐ।
ਬੇਸ਼ੱਕ ਸੌਦਾ ਕਰ ਲੈ, ਸਾਈ ਪਾ ਦੇ, ਦੋ ਟਾਈਮ ਵੀਡੀਓ ਕਾਲ ਕੇ ਕੇ ਲਾਗੋ ਬੜੀ ਨਹੀਂ, ਲਾਗੋ ਲਾਗੋ।
ਠੀਕ ਆ, ਧਿਆਨ ਧਿਆਨ, ਬਸ ਠੀਕ ਆ। ਇੱਥੇ ਬਾਬਾ, ਠੀਕ ਆ।
ਹਾਂ, ਉਹ ਦੋ ਡੰਗ ਚੋਂ ਚਾਰ ਡੰਗ ਇਹ ਨਾਲੀ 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 ਭਰੀ ਭਰੀ ਨਾਲੀ ਵੜਦਾ।
ਲਓ ਜੀ, ਵੇਖੋ ਰਾਜੀ ਪੂਰੀ ਵਧੀਆ। ਆ ਦੇਖ,
ਸੰਦੀਪ ਜੀ, ਚੌਦਾਂ ਕਿਲੋ ਝੋਟੀ ਦੁੱਧ ਕਰੂਗੀ।
ਬਿਲ- ਬਿਲਕੁਲ ਜੀ, ਬਿਲਕੁਲ।
ਇਹ ਵੇਖ ਲੈਣ ਵੀ ਮਾਲਵੇ ਨੂੰ ਘਾਟੇ ਤੇ ਕਿਹਨੂੰ ਘਾਟੇ ਚਵਾਬ ਆ।
ਆ ਮੈਂ ਬਹੁਤ ਚੰਗੀ ਹੈ ਜੀ।
ਇਹ ਨਾ ਕਹਿਣ ਵੀ ਚੱਡਾ ਮਾੜਾ ਜਾਲੀ ਵਾਲਾ ਗਾਂ ਵੀ ਪੂਰੀ ਝੋਟੀ ਦੀ, ਦੁੱਧ ਪੂਰਾ ਝੋਟੀ ਦਾ,
ਹੂੰ ਹੂੰ ਚੰਗੀ ਮੱਝ ਭਾਜੀ,
ਤੇ ਚਵਾਬ ਸਮਾ ਇੱਕ ਨੰਬਰ ਦਾ ਹੋਊਗਾ।
ਬਿਲਕੁਲ ਜੀ।
ਹਾਂਜੀ,
ਹਾਂਜੀ।
ਸੰਦੀਪ ਜੀ, ਝੋਟੀ ਤੇ ਲੋਕਾਂ ਦੇ ਰੇਟ ਦਾ ਹਿਸਾਬ ਲਈਏ, ਲੋਕੀ ਇੱਕ ਤੀਹ ਪੈਂਤੀ ਮੰਗਦੇ ਆ, ਪੰਜੀ ਮੰਗਦੇ ਆ, ਪਰ ਹਾਂ ਤੇ ਨਾ ਝੋਟੀ ਇੱਕ ਲੱਖ ਤੇ ਦਸ ਹਜ਼ਾਰ ਦੀ।
ਇੱਕ ਲੱਖ ਦਸ ਹਜ਼ਾਰ। ਚਲੋ ਠੀਕ ਆ, ਬਾ ਮਾਨ
ਹਾਂ, ਤੇ ਕੋਈ ਭੈਣ ਭਰਾ ਨੂੰ ਮੰਨਦਾ ਫਿਰ ਵੀ ਕਰਦਾ, ਪਰ ਜਵਾਬ ਖਾਂਦੇ ਝੋਟੀ ਤੋਂ ਚੌਦਾਂ ਕਿਲੋ ਹੀ ਕਰੂਗੀ।
ਠੀਕ ਆ,
ਵੇਖੀ ਠੀਕ ਨਹੀਂ, ਚੌਦਾਂ ਕਿਲੋ ਕਰਕੇ ਵੇਚਣਗੇ, ਇਹ ਵੀ ਗੱਲ ਕੋਈ ਨਹੀਂ।
ਬਸ ਠੀਕ ਆ, ਠੀਕ ਠੀਕ ਆ। ਨੀਲੀ ਆ ਗਈ।
ਇਹ ਕਾਹਦੀ ਨੀਲੀ ਦਾ ਤੋਹਫਾ ਜੀ।
ਗੱਭਣ ਹੈ ਜੀ?
ਹਾਂਜੀ, ਗੱਭਣ ਤਿਆਰ ਜੀ।
ਮੂੰਹ ਦਿਖਾਓ ਪਹਿਲਾਂ।
ਵੇਖਿਓ ਭਲਾ ਮੂੰਹ ਦੇ ਨਾਲੇ ਥਣ ਚੱਡਾ ਵੇਖਿਓ ਮਾੜਾ ਪਰ ਕਰਨ ਕਰ ਬੱਗੀ ਗੋਰੀ ਪਰ ਕਰਨ ਨਾਲੇ
ਇਹ ਲਓ, ਲਓ ਜੀ, ਇਹ
ਉਹ ਦੇਖੀ ਯਾਰ, ਬੰਦਾ ਜਿਹੜਾ ਪੜ੍ਹਿਆ ਲਿਖਿਆ ਨਾ ਉਹ ਕੰਮ ਜ਼ਿਆਦਾ ਹੀ ਕਰਦਾ।
ਥੋੜਾ ਤਿਲਕਣ ਹੋਈ ਪਿਆ ਭਾਜੀ। ਹੂੰ ਹਾਂਜੀ, ਆ ਦੇ ਤੋ ਧਿਆਨ ਨਾਲ, ਹੌਲੀ ਹੌਲੀ, ਕੋਈ ਨੀ।
ਲੈ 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 ਲੈ
ਚੰਗਾ ਪਾਣੀ ਝੋਟੀ ਭਾਜੀ ਥੱਲੋਂ।
ਲੈ ਸੰਦੀਪ ਜੀ, ਹਾਲੇ ਪੰਜ ਛੇ ਦੇ ਝੋਟੀ ਹੋਊਗੀ।
ਹਾਂ, ਆ ਜਾਓ। ਆ ਵੇਖੀ
ਇਹ ਜਰਸੀ ਗਾਈ ਹੈ ਸੰਦੀਪ ਜੀ, ਚੱਡਾ ਉਹਨਾਂ ਥੱਲੇ ਮਾਰ ਦੂ, ਉਹਨਾਂ ਜਿੰਨੀ ਆ ਉਹਨਾਂ ਹੀ ਉਹਨਾਂ ਹੀ ਚੱਡਾ ਬਣਾਊ।
ਜਰਸੀ ਗਾਈਆਂ, ਬਿਲਕੁਲ ਬਿਲਕੁਲ ਭਾਜੀ, ਬਿਲਕੁਲ।
ਇਹਨੂੰ ਵੇਖਣਾ ਹੀ ਸਿੱਧੀ ਹੁੰਦੀ। ਕੱਢ ਦੇ।
ਹਾਂਜੀ ਫਿਰ
ਇਹ ਤਾਂ ਸੰਦੀਪ ਜੀ ਹੋ ਜਾਇ ਨਸਲ ਦੇ ਹਿਸਾਬ ਨਾਲ ਝੋਟੀ ਲੱਖ ਦੀ ਆ।
ਐ ਸਹੀ ਗੱਲ ਹੈ।
ਹੈਂ, ਝੋਟੀ ਦੁੱਧ ਮੈਨੂੰ ਬਾਰਾਂ ਤੇਰਾਂ ਕਿਲੋ ਦਊ, ਚੱਲ ਮੈਂ ਪੰਦਰਾਂ ਸੋਲਾਂ ਕਿਲੋ ਨਹੀਂ ਆਂਦੇ, ਕੀ ਲੋੜ ਅਸੀਂ ਕਿਹੜਾ ਮਿਣਿਆ।
ਨਹੀਂ, ਹਾਂਜੀ,
ਤੇ ਹਾਂ ਤੇ ਨਾਲ ਝੋਟੀ ਦੇਣਾ ਸੰਦੀਪ ਜੀ ਪਚਾਨਵੇਂ ਦੇ ਦਈਏ,
ਕਰ ਦੋ ਮਾਨ ਤੁਹਾਨੂੰ
ਕਰ ਦਈਏ ਪੰਜ ਹੀ ਕਰਾਂਗੇ, ਨੱਬੇ ਹਜ਼ਾਰ ਦੀ ਦੇਣਾ, ਪਰ ਕੱਟੀ ਬਹੁਤ ਚੰਗੀ ਚੱਲ ਥੋੜਾ ਥਾਂ ਤੁਹਾਨੂੰ ਬੜਾ ਵਧੀਆ ਤੇ ਚੱਡਾ ਵੇਖੋ ਇਹਦੇ ਵੀ ਥੱਲੇ ਹਾਲੇ ਹਫਤਾ ਲੈਣਾ ਤੰਬੂ ਤਾਂ ਆ ਵੀ ਦੂਜਾ ਸੂਆ ਝੋਟੀ ਤਿਆਰ ਸੀ, ਹਾਂ ਗੱਭਣ ਤਿਆਰ ਝੋਟੀ, ਝੋਟੀ ਵੇਖਣੀ ਬਹੁਤ ਚੰਗੀ
ਨੱਬੇ ਦੀ। ਚਲੋ ਠੀਕ, ਨਹੀਂ ਠੀਕ ਆ, ਨਹੀਂ ਠੀਕ, ਠੀਕ ਹੈ, ਠੀਕ ਹੈ ਜੀ, ਠੀਕ ਆ, ਬਿਲਕੁਲ ਜੀ। ਇਹ ਵੀ ਗੱਭਣ? ਤੋਰੋ ਜੀ। ਲਓ ਜੀ, ਗੱਭਣ ਵੀ।
ਝੋਟੀ ਵੇਖੋ, ਮਾਲ ਮੇਰੇ ਘੱਟ ਆ ਕੀ ਦਾ ਕੀ ਹਿਸਾਬ ਦਾ ਹੈ।
ਆ ਵੇਖੋ ਕਰਾਂ,
ਹਾਂ, ਬਹੁਤ ਚੰਗੀ ਝੋਟੀ,
ਵੇਖੋ ਕਰਾਂ, ਵੱਡੀ ਝੋਟੀ ਪੂਰੀ ਨਾਲੇ।
ਕੱਦ ਵੇਖੇ, ਸਿੰਗ ਵੇਖੇ,
ਆ ਜਾਓ ਜੀ, ਆ ਜਾਓ, ਲੈ ਚਲੋ, ਕਰ ਲੈਂਦਾ ਕਰਾ ਦੇ। ਚੰਗਾ ਬਣੋ ਬਾਈ ਜੀ ਝੋਟੀ ਆਣਾ ਜੀ ਇਹ ਵੀ।
ਚੱਡਾ ਜੁੜਾ ਬਹੁਤ ਝੋਟੀ ਨੂੰ ਦੁੱਧ ਵਾਲੀ।
ਹਾਂ ਬਿਲਕੁਲ ਜੀ।
ਹਾਂਜੀ, ਝੋਟੀ ਵੱਡੀ ਆ ਝੋਟੀ ਤੇ ਸਿੰਗ ਤੋਂ ਲਾ ਕੇ ਪੂਛ ਤੱਕ ਚੱਡੇ ਦਾ ਸਾਫ ਹੈ।
ਹਾਂਜੀ, ਨਹੀਂ ਠੀਕ ਹੈ ਜੀ, ਬੋਲੋ ਜੀ।
ਹਾਂਜੀ ਸੰਦੀਪ ਜੀ, ਮੁੱਲ ਕਰਾਉਣਾ ਇੱਕ ਵੀਹ ਮੰਗੀ ਜੀ, ਪੰਜੀ ਮੰਗੀ, ਹਾਂ ਤੇ ਨਾਲ ਇੱਕ ਦਸ ਦੀ ਦੇ ਹਾਂਜੀ,
ਇੱਕ ਲੱਖ ਦਸ ਹਜ਼ਾਰ ਜੀ। ਚਲੋ ਠੀਕ ਹੈ, ਠੀਕ ਹੈ। ਤੇ ਆਹ ਜੀ?
ਆ ਵੀ ਮੈਂ ਸੂਈ ਆ ਜੀ, ਆ ਬੱਚਾ ਦਾ ਅਗਲਾ ਅੱਠਾਂ ਦੇ ਸੂਈ ਹੋਊਗੀ, ਨੌ ਕਿਲੋ ਦੁੱਧ ਠੰਡਾ ਹੋਊਗਾ।
ਠੀਕ ਆ, ਤੋਰੋ ਜੀ ਇਹ ਵੀ।
ਬੋਲੋ ਗੁਰੂ ਜੀ। ਆ ਬੱਚੇ ਆ ਵਾ ਜੀ।
ਅੱਛਾ ਪਰਲਾ, ਲਓ ਜੀ ਇਹ ਵੀ।
ਹਾਂਜੀ, ਉਹ ਦੂਜੀ ਬਾਈ ਦਾ
ਬਾਈ ਜੀ ਕਿੰਨਾ ਕੁ ਜੀ ਦੁੱਧ?
ਦੁੱਧ ਨੌ ਕਿਲੋ ਡੱਬੇ ਨਾਲ ਆਊਗਾ ਜੀ।
ਨੌ ਕਿਲੋ। ਤੋਰੋ।
ਹੁਣ ਨੂੰ ਦਸ ਹੋਵੇ ਪਰ ਨੌ ਕਿਲੋ ਹੋਊਗਾ।
ਲਓ ਜੀ, ਇਹ ਵੀ ਵੇਖ ਲਓ, ਚੰਗੀ ਮੱਝ ਇਹ ਵੀ ਦੁੱਧ ਦੀ ਡੇਰੀ ਮਾਤਾ ਲਈ ਮਈਆਂ ਸਾਰੀਆਂ ਵੇਖੋ ਚੰਗੀਆਂ। ਆ ਆ ਜਾਓ ਜੀ, ਆ ਜਾਓ।
ਬਸ ਠੀਕ ਆ। ਹਾਂਜੀ ਬਾਈ ਜੀ।
ਸੰਦੀਪ ਜੀ, ਹਾਂ ਦੇ ਨਾਲ ਹੀ ਰੇਟ ਦਾ ਸੱਤਰ ਪਝੱਤਰ ਜੋ ਮਰਜ਼ੀ ਮੰਗੀਏ, ਹਾਂ ਤੇ ਨਾ ਪੈਂਹਠ ਦੀ, ਹਾਂ ਨਾ ਬਾਹਠ ਦੀ ਯਾਰ, ਕੋਈ ਗੱਲ ਨੀ, ਕੋਈ ਗੱਲ ਨੀ, ਬਿਲਕੁਲ ਜਾਇਜ਼ ਦੀ ਆ।
ਹਾਂ ਜੀ। ਬਾਹਠ ਹਜ਼ਾਰ ਦੀ, ਚੱਲਣ ਦੋ। ਜੈ ਜੀ, ਜੈ ਜੀ।
ਹਾਂ, ਆ ਵੀ ਮੈਂ ਤਾਜੀ ਸੂਈ ਆ ਜੀ, ਅੱਜ ਹੀ ਆ ਗੋਲਾ ਜਿਹਾ ਬੱਚਾ ਇਹਦਾ ਜੀ।
ਨੀਲੀ ਆ, ਠੀਕ ਆ।
ਹੋਰ ਕੋਈ ਦੁੱਧ ਛੇ ਸੱਤ ਕਿਲੋ ਬੌਲਾ ਹੋਊਗਾ ਜੀ, ਅੱਜ ਹੀ ਆਈ ਆ।
ਦੁੱਧ ਜੀ? ਬੋਲਾ ਹੀ ਹੈ ਜੀ ਹਜੇ। ਬਸ ਠੀਕ ਆ।
ਹਾਂਜੀ ਹਾਂਜੀ, ਦੁੱਧ ਗਿਆਰਾਂ ਨੌ ਦਸ ਕਿਲੋ ਕਰੂਗੀ ਅੱਜ।
ਲਓ ਜੀ, ਬੋਲੇ ਬੋਲੇ ਦੀ ਆ।
ਹਾਂਜੀ ਹਾਂਜੀ, ਤਾਜੀ
ਤੋਰੋ ਕਰਾਂ ਦੀ। ਆ ਦੇਖੋ,
ਬੜੋ ਜੀ ਬਬਲੀ ਕਰ ਲਓ ਰਾਜੀ,
ਆ ਦੇਖੋ ਜੀ।
ਕਰ ਲਓ ਰਾਜੀ।
ਆ ਜਾਓ ਜੀ, ਆ ਜਾਓ, ਚੱਲਣ ਦੋ। ਹਾਂਜੀ ਬਾਈ ਜੀ।
ਸੰਦੀਪ ਜੀ, ਬੋਲੋ ਸੱਤਰ ਪਝੱਤਰ ਕਿਲੋ ਮਰਜ਼ੀ ਕਰੀਏ, ਹਾਂ ਨਾ ਹੀ ਪੈਣੀ ਆ ਦੀ ਹੈ।
ਪੈਂਹਠ ਹਜ਼ਾਰ ਦੀ, ਚਲੋ ਠੀਕ ਆ, ਬਸ ਠੀਕ ਆ।
ਉਹ ਤਾਜੀ ਮੱਝ ਆ, ਬਿਲਕੁਲ ਦੁੱਧ ਨਹੀਂ ਕਰ ਦੂ ਰਾਜੀ, ਚੰਗੀ ਸਾਫ ਸੁਥਰੀ ਚੰਗੀ।
ਹਾਂਜੀ, ਪਰਲੀਆਂ ਜੀ।
ਪਰਲੀ ਝੋਟੀ ਵੀ ਹੈਗੀ, ਉਹਦਾ ਬੱਚਾ ਮਰਿਆ, ਉਹ ਪਰਲਾ ਬੱਚਾ ਦਾ ਢਾਈਆਂ ਦਿਨਾਂ ਦੀ ਸੂਈ ਹੈ।
ਅੱਛਾ ਜੀ, ਠੀਕ ਆ,
ਦੁੱਧ ਝੋਟੀ ਕੋ ਗਿਆਰਾਂ ਕਿਲੋ ਹੋਊਗਾ। ਉਹ ਪਰਲੀ ਝੋਟੀ ਇੱਕ ਜਲੰਧਰ ਦੇ ਬੰਦੇ ਲੈ ਲਈ, ਉਹ ਕੱਲਾ ਲੱਗੇ ਲਾ ਦੇ।
ਕੱਢ ਲਓ। ਆ ਪਰਲੀ ਜੀ, ਉਹ ਆ ਲਈ ਆ, ਆ ਬੱਚਿਆਂ ਦਾ।
ਨਹੀਂ, ਆ ਆ ਇਹਦਾ ਉਹ ਵਾਲਾ ਆਹ ਵਾਲਾ ਆਹ ਬੱਚਾ ਰਾਤੀ ਇਹ ਪਹਾੜੇ ਤੇ ਮਿਲ ਪਈ ਸੀ ਤੇ ਸਵੇਰੇ ਵੀ ਇਹ ਪਹਾੜੇ ਤੇ ਮਿਲ ਪਈ ਸੀ।
ਠੀਕ ਆ, ਅੱਛਾ। ਹਾਂਜੀ,
ਹੁਣ ਦੂਜੇ ਥਾਂ ਜਾ ਕੇ ਟੀਕਾ ਲਵਾਵੇ ਨਾ ਲਵਾਵੇ, ਉਹਦੀ ਗੱਲ ਤਾਂ ਹਿੱਲੀ ਨਹੀਂ ਹੈ। ਹਾਂਜੀ ਹਾਂਜੀ, ਲੈ ਸਕਦੀ ਦਿਹਾੜੀ ਕਰ ਵੀ ਸਕਦਾ ਤੂੰ, ਬੱਚੇ ਵਾਲਾ ਕਹਿੰਦਾ ਕੱਢ ਦੇਣਾ, ਬੱਚੇ ਬਗੈਰ ਆ।
ਲੈ ਸਾਰੀ ਠੀਕ ਆ ਨਾ ਬਾਈ ਜੀ। ਹਾਂ, ਬਿਲ ਬਿਲ ਹਾਂ, ਬੱਚੇ ਬਿਲਕੁਲ ਜੀ, ਬਿਲਕੁਲ
ਪਰ ਝੋਟੀ ਦੁੱਧ ਬਾਰਾਂ ਤੇਰਾਂ ਕਿਲੋ ਕਰੂਗੀ, ਹੈ ਬੜੀ ਬਰੀਕ, ਪਤਲੀ ਚਮੜੀ ਦੀ ਕੁੜੀ ਹੈ ਯਾਰ।
ਬਿਲਕੁਲ। ਹਾਂ,
ਹਾਂਜੀ, ਕੀ ਕਹਿੰਦੇ
ਆ ਜਾਓ। ਹਾਂਜੀ।
ਜੀ ਜੀ ਪਤਾ ਪਿਛਲੇ ਸਾਲ ਮਾਲਵੇ ਚ ਲਿਆ ਝੋਟੀ, ਝੋਟੀ ਥੋੜੀ ਜਿਹੀ ਸਾਂਭੀ ਨਹੀਂ, ਦੁੱਧ ਹੈ ਬਹੁਤ ਜਿਹੜੀ ਪਤਲੀ ਚਮੜੀ ਦੀ ਹੈ।
ਹੂੰ, ਸੰਭਾਲ ਸੰਭਾਲ ਨਹੀਂ ਕੀਤੀ ਜੀ।
ਦੁੱਧ ਦਸ ਕਿਲੋ ਹੁਣ ਵੀ ਹੋਊਗਾ, ਹੋਊਗਾ ਵਾਧੀ ਭਾਵੇਂ ਕੋ। ਹਾਂ, ਆਂਦਰਾ ਦੀ ਲਈ ਤਾਂ ਮਹਿੰਗੀ ਮੂੰਗੀ ਤੋਂ ਕੋਈ ਗੱਲ ਨਹੀਂ, ਜੋ ਕੁਝ ਆ ਠੀਕ ਹੈ, ਬੱਚਾ ਮਰ ਗਿਆ। ਹਾਂ, ਆਂਦਰਾ ਸੱਤਰ ਹਜ਼ਾਰ ਦੀ ਦੇ ਦਾਂਗੇ, ਪਰ ਇਹਨਾਂ ਸੂਆ ਚੋ ਕੇ ਤੋਕੜ ਭਾਵੇਂ ਪੰਜਾਹ ਹਜ਼ਾਰ ਦੀ ਜਿਹਨੂੰ ਮਰਜ਼ੀ ਫੜਾ ਦੇ।
ਚਲੋ ਠੀਕ ਹੈ, ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ, ਇਹੋ ਡੰਗਰ
ਬਸ ਆਹੀ ਹੈ ਜੀ। ਦੇਖੋ ਜੀ, ਆਹ ਪਸ਼ੂ ਬਾਈਆਂ ਕੋਲ ਜੀ, ਪਰ ਚੁਆਈ ਕਰਕੇ, ਚੈੱਕ ਕਰਕੇ, ਪਾਸ ਕਰਕੇ ਨਾ ਬਾਈ ਜੀ।
ਹਾਂਜੀ, ਇਹਦੇ ਤਸੱਲੀ ਕਰਕੇ ਖੜੋ ਵੀਰ ਜੀ, ਜਿੱਥੋਂ ਕਿਤੋਂ ਖਾਣੀ ਆ।
ਹਾਂਜੀ
ਜੇ ਕੋਈ ਤੋਕੜ ਬਾਝ ਨਹੀਂ ਤੇ ਚੈੱਕ ਕਰਾ ਖੜੋ।
ਹਾਂਜੀ,
ਕਈ ਬੰਦੇ ਬਾਅਦ ਚ ਕਹਿੰਦੇ ਗੱਭਣ ਨਹੀਂ ਨਿਕਲੀ, ਉਹਨਾਂ ਚੌਂ ਨਹੀਂ ਦੱਸਿਆ, ਤਿੰਨਾਂ ਨਹੀਂ, ਢਾਈਆਂ ਨਿਕਲੀ, ਫਾਇਦਾ ਕੋਈ ਨਹੀਂ। ਤੁਸੀਂ ਜਿੱਥੋਂ ਵੀ ਲੈਂਦੇ ਨਾ ਚੈੱਕ ਕਰਾ ਕੇ ਲਓ ਨਾ।
ਚੈੱਕ ਕਰਾ ਕੇ ਲਓ।
ਸੰਦੀਪ ਨੇ ਚੈੱਕ ਨਹੀਂ ਕੀਤੀ ਹੁੰਦੀ, ਇਹਨੇ ਦਸ ਮਿੰਟ ਵੀਡੀਓ ਬਣਾਈ ਤੇ ਚਲ ਗਿਆ।
ਬਿਲਕੁਲ। ਨਾ ਨਾ, ਬਿਲਕੁਲ ਨਾ, ਬਿਲਕੁਲ ਜੀ ਬਾਜੀ, ਬਿਲਕੁਲ ਬਿਲਕੁਲ ਜੀ।
ਜੇ ਕੋਈ ਤਬਾਰ ਆ ਤੇ ਲੈ ਜਾਓ, ਨਹੀਂ ਤਬਾਰ ਤੇ ਆਪਣੀ ਤਸੱਲੀ ਕਰਕੇ ਖੜੋ ਵੀਰ ਮੇਰੇ।
ਠੀਕ ਹੈ ਭਾਈ, ਨੰਬਰ ਜੀ।
ਹਾਂਜੀ, ਪਿੰਡ ਆਪਣਾ ਰਾਮਪੁਰਾ, ਜ਼ਿਲ੍ਹਾ ਆਪਣਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ ਹੀ ਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।